ਓਏ ਸਾਡਾ ਕੀ ਏ, ਆਪਾਂ ਤਾਂ ਦਿਨ ਕੱਟੀ ਜਾਂਦੇ ਆਂ। ਬਰਫ਼ ਚ ਪਾ ਕੇ ਕੋਕਾ ਕੋਲਾ ਡੱਫੀ ਜਾਂਦੇ ਆਂ। ਬਰਫ਼ ਚ ਪਾ ਕੇ ਕੋਕਾ ਕੋਲਾ ਡੱਫੀ ਜਾਂਦੇ ਆਂ।
ਵੇ ਚੱਕ ਦੇ ਫੱਟੇ ਬਾਈ, ਕਿਆ ਬਾਤ ਹੈ, ਕਿਆ ਬਾਤ ਹੈ, ਵੈਰੀ ਗੁੱਡ ਮੇਰੇ ਬਾਈ, ਕਿਆ ਬਾਤ ਹੈ ਰਾਹੁਲ ਬਾਬਾ।
ਓਏ ਰਾਹੁਲ, ਤੂੰ ਗਾਣੇ ਸੁਣਾਈ ਚੱਲੀਂ, ਮੈਂ ਪੈਸੇ ਇਕੱਠੇ ਕਰੀ ਜਾਊਂ ਤੇ ਚੰਨੀ ਲਿਖੀ ਜਾਊ, ਹਿਸਾਬ ਕਿਤਾਬ 'ਚ ਰੌਲਾ ਨਹੀਂ ਪੈਣਾ।
ਓ ਆਹ ਕੀ ਰੌਲਾ ਨਹੀਂ ਪੈਣਾ, ਗੱਲਾਂ ਜਿਹੀਆਂ ਕੀ ਕਰੀ ਜਾਂਦੇ ਹੋ? ਆ ਰਾਹੁਲ ਚੁੰਨੀ ਜਿਹੀ ਕਿਵੇਂ ਲਈ ਬੈਠਾ ਹੈ? ਹੈਂ ਰਾਹੁਲ, ਚੁੰਨੀ ਜਿਹੀ ਕਿਵੇਂ ਲਈ ਬੈਠਾ ਤੂੰ?
ਓਏ, ਓ ਚੁੰਨੀ ਮੂੰਹ ਤੋਂ ਨਾ ਲਾਹ ਯਾਰ, ਚੁੰਨੀ ਮੂੰਹ ਤੋਂ ਨਾ ਲਾਹ ਸੁੱਕੇ। ਕਿਉਂ, ਕਾਹਤੋਂ ਨਾ ਚੁੰਨੀ ਮੂੰਹ ਤੋਂ ਲਾਹ? ਤੂੰ ਕੋਈ ਬੁੜੀ ਐ? ਹੈਂ, ਬੰਦੇ ਵਾਲੀਆਂ ਗੱਲਾਂ ਕਰ ਤੂੰ। ਹਾਂ, ਬੁੜੀਆਂ ਵਾਂਗੂ ਚੁੰਨੀ ਲੈ ਕੇ ਬੈਠਾ ਮੂੰਹ ਤੇ। ਹਾਂ।
ਓਏ ਭਾਬੀ ਜੀ, ਓਏ ਰਾਹੁਲ ਜਨਾਨੀ ਬਣ ਕੇ ਗਾਣੇ ਸੁਣਾਉਂਦਾ ਕਮੇਟੀ, ਅਸੀਂ ਪੈਸੇ ਇਕੱਠੇ ਕਰਦੇ, ਮਗਰੋਂ ਵੰਡ ਲਾਂਗੇ, ਹਾਂ, ਤਿੰਨ ਹਿੱਸਿਆਂ 'ਚ। ਓਏ ਚਲੋ ਫਿਰ ਹਿੱਸੇ ਪੰਜ ਪਾਓ, ਤਿੰਨ ਨਹੀਂ। ਅਸੀਂ ਵੀ ਤੁਹਾਡੇ ਨਾਲ ਅੱਜ ਤੋਂ ਬਾਅਦ, ਨਹੀਂ ਤਾਂ ਦੱਸਾਂਗੇ ਲੋਕਾਂ ਨੂੰ ਸਾਰੀ ਸੱਚਾਈ ਤੁਹਾਡੀ। ਹੈਂ, ਵੀ ਬੁੜੀ ਨਹੀਂ ਹੈਗੀ, ਰਾਹੁਲ ਬੁੜੀ ਬਣਿਆ ਬੈਠਾ।
ਓਏ ਓਏ ਓਏ, ਐਂ ਨਾ ਕਰੋ ਯਾਰ, ਪਿੰਡ ਵਾਲਿਆਂ ਨੇ ਸਾਨੂੰ ਕੁੱਟਣਾ ਬੜਾ ਯਾਰ। ਸਾਡਾ ਤਾਂ ਅਜੇ ਆਪ ਨਹੀਂ ਕੰਮ ਚੱਲਿਆ ਯਾਰ, ਤੁਸੀਂ ਭਿਖਾਰੀਆਂ ਵਾਂਗੂ ਸਾਡੇ ਪਿੱਛੇ ਪੈ ਗਏ। ਬੰਦੇ ਬਣ ਕੇ ਸਾਨੂੰ ਨਾਲ ਲੈ ਚੱਲੋ, ਨਹੀਂ ਤੁਹਾਨੂੰ ਵੀ ਭਿਖਾਰੀ ਬਣਾ ਦਿਆਂਗੇ ਅਸੀਂ। ਪਿੰਡ ਵਾਲਿਆਂ ਨੂੰ ਦੱਸ ਕੇ ਛਿੱਤਰ ਹੀ ਛਿੱਤਰ ਪਵਾ ਦਿਆਂਗੇ। ਹਾਂ, ਚਲੋ ਚਲੋ ਗਾਣੇ ਗਾਓ, ਪੈਸੇ ਇਕੱਠੇ ਕਰੋ, ਹਿੱਸੇ ਤਾਂ ਪੰਜ ਹੀ ਹੋਣਗੇ। ਹਾਂ।